ਲਓ ਜੀ, ਪੋਹ ਵੀ ਲੰਘ ਗਿਆ ਤੇ ਮਾਘ ਵੀ ਲੰਘ ਗਿਆ, ਫੱਗਣ ਗਿਆ ਚੜ੍ਹ, ਤੇ ਸਾਡਾ ਖਾਣ ਪੀਣ ਦਾ ਸਿਲਸਿਲਾ ਉੱਦਾਂ ਹੀ ਜਾਰੀ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਲਓ ਜੀ, ਜਿੱਦਾਂ ਮੈਂ ਪਿਛਲੇ ਵਾਰ ਬਣਾਈ ਸੀ ਵੀਡੀਓ ਪਿੰਨੀਆਂ ਦੀ, ਤੇ ਉਹਦੇ ਵਿੱਚ ਮੈਂ ਗੱਲ ਕੀਤੀ ਸੀਗੀ ਵੀ ਅਸੀਂ ਜਦੋਂ ਪਿੰਨੀਆਂ ਸਾਡੀਆਂ ਖਤਮ ਹੋ ਜਾਊਗੀਆਂ ਫਿਰ ਅਸੀਂ ਪੰਜੀਰੀ ਬਣਾਵਾਂਗੇ, ਤੇ ਪਿੰਨੀਆਂ ਸਾਡੀਆਂ ਖਤਮ ਹੋ ਗਈਆਂ। ਪਿੰਨੀਆਂ ਖਤਮ ਹੋਈਆਂ ਨੂੰ ਤਾਂ ਹੋ ਗਏ 4-5 ਦਿਨ, ਤੇ ਪਰ ਮੈਂ ਕਿਹਾ ਚਲੋ ਥੋੜ੍ਹੇ ਦਿਨ ਗੈਪ ਪਾ ਕੇ ਬਣਾਉਂਦੇ ਹਾਂ। ਇੱਦਾਂ ਵੀ ਚਾਹ ਨਹੀਂ ਵਧੀਆ ਲੱਗਦੀ ਸਵੇਰ ਨੂੰ, ਹੋਰ ਨਹੀਂ ਕੋਈ ਵੀ ਗੱਲ, ਇੰਨੀ ਖਾਸ ਲੋੜ ਤਾਂ ਹੈ ਨਹੀਂ ਸੀ ਹੁਣ ਆਹ ਖਾਣ ਦੀ ਪਿੰਨੀਆਂ ਪੁੰਨੀਆਂ, ਤੇ ਆਦਤ ਬਣ ਗਈ, ਜਿੱਦਾਂ ਕਹਿ ਲਓ ਭੁੱਸ ਪੈ ਜਾਂਦਾ ਹੈ ਵੀ ਸਵੇਰ ਨੂੰ ਚਾਹ ਦੇ ਨਾਲ ਕੁਛ ਨਾ ਕੁਛ ਹੋਵੇ ਖਾਣ ਨੂੰ। ਤੇ ਚਲੋ ਜੇ ਕੁਛ ਖਾਣਾ ਹੀ ਆ ਤਾਂ ਕਿਉਂ ਨਾ ਵਧੀਆ ਜਿਹਾ ਬਣਾ ਕੇ ਖਾਇਆ ਜਾਵੇ, ਤੇ ਜਿਹਦੇ ਨਾਲ ਸਰੀਰ ਨੂੰ ਐਨਰਜੀ ਵੀ ਰਹੇ। ਤੇ ਵੈਸੇ ਵੀ ਹੁਣ ਸਾਡਾ ਜਿੱਦਾਂ ਹੁਣ ਕੰਮਕਾਰ ਵੀ ਜਰਾ ਕੁ ਮਿਹਨਤ ਵਾਲਾ ਹੀ ਆ ਖੇਤੀਬਾੜੀ ਵਾਲਿਆਂ ਦਾ, ਤੇ ਇਸ ਕਰਕੇ ਜ਼ਰੂਰਤ ਰਹਿੰਦੀ ਆ ਵੀ ਵਧੀਆ ਚੀਜ਼ਾਂ ਖਾਧੀਆਂ ਜਾਣ। ਦੇਖੋ ਜੀ, ਜਦੋਂ ਕੰਮ ਕਰਨਾ ਹੋਵੇ ਖੇਤੀਬਾੜੀ ਦਾ, ਫਿਰ ਖੁਰਾਕ ਤਾਂ ਵਧੀਆ ਚਾਹੀਦੀ ਆ। ਕੰਮ ਕਰਨ ਵਾਲਿਆਂ ਨੂੰ ਵੀ ਚਾਹੀਦੀ ਆ ਤੇ ਪੜ੍ਹਨ ਵਾਲੇ ਬੱਚਿਆਂ ਨੂੰ ਵੀ, ਜਿਹੜੇ ਸਕੂਲ ਕਾਲਜਾਂ ਦੇ ਵਿੱਚ ਜਾਂਦੇ ਆ, ਉਹਨਾਂ ਲਈ ਵੀ ਜ਼ਰੂਰੀ ਆ ਵਧੀਆ ਖੁਰਾਕ। ਅਤੇ ਉਸ ਦੇ ਲਈ ਬਦਾਮ ਤਾਂ ਸਭ ਤੋਂ ਬੈਸਟ ਆ, ਤੇ ਫੂਲ ਮਖਾਣੇ ਹੋਏ, ਇਹ ਵਧੀਆ ਚੀਜ਼ਾਂ ਬੱਚਿਆਂ ਦੇ ਲਈ। ਤੇ ਲਓ ਜੀ, ਹੁਣ ਰਾਤ ਦੇ 8 ਵੱਜ ਗਏ ਸੀ ਜਿਸ ਵੇਲੇ ਮੈਂ ਪੰਜੀਰੀ ਬਣਾਉਣ ਲੱਗੀ। ਰੋਟੀ ਪਾਣੀ ਦਾ ਸਾਰਾ ਕੰਮ ਨਿਬੇੜ ਕੇ ਮੈਂ ਕਿਹਾ ਫ੍ਰੀ ਹੋ ਕੇ ਹੀ ਇਹ ਕੰਮ ਕਰਦੀ ਹਾਂ। ਤੇ ਜੇ ਫਿਰ ਵਿੱਚੇ ਪੰਜੀਰੀ ਬਣਾਉਣ ਲੱਗ ਪਓ, ਵਿੱਚੇ ਕੋਈ ਹੋਰ ਕੰਮ ਕਰਨਾ ਪਵੇ, ਫਿਰ ਉਹ ਗੱਲ ਨਹੀਂ ਬਣਦੀ। ਤੇ ਇਸ ਕਰਕੇ ਹੁਣ ਮੈਂ ਰੋਟੀ ਪਾਣੀ ਦਾ ਸਾਰਾ ਕੰਮ ਨਿਬੇੜ ਕੇ, ਭਾਂਡਾ ਟਿੰਡਾ ਸਾਂਭ ਕੇ, ਤੇ ਹੁਣ ਮੈਂ ਪੰਜੀਰੀ ਬਣਾਉਣ ਲੱਗੀ ਸੀਗੀ। ਤੇ ਸਭ ਤੋਂ ਪਹਿਲਾਂ ਮੈਂ ਆਪਣੇ ਸੌਂਫ ਰੋਸਟ ਕੀਤੀ। ਸੌਂਫ ਨੂੰ ਰੋਸਟ ਕਰਕੇ ਅਸੀਂ ਪੀਸਾਂਗੇ। ਤੇ ਉਸ ਤੋਂ ਬਾਅਦ ਮੈਂ ਰੱਖੀ ਗੈਸ 'ਤੇ ਕੜਾਹੀ। ਇਹ ਕੜਾਹੀ ਜੀ ਮੇਰੇ ਵਿਆਹ ਦੀ ਆ, ਮੇਰੇ ਦਾਜ ਦੀ ਆ, ਤੇ ਕਲਈ ਨਹੀਂ ਕੀਤੀ ਉਹ ਹੈਗੀ। ਤੇ ਹੁਣ ਉਹ ਜ਼ਮਾਨਾ ਹੀ ਨਹੀਂ ਹੈਗਾ ਕਲਈ ਵਾਲਾ। ਅੱਗੇ ਤਾਂ ਪਿੰਡਾਂ ਦੇ ਵਿੱਚ ਆਉਂਦੇ ਹੁੰਦੇ ਸੀ ਭਾਂਡੇ ਕਲੀ ਕਰਨ ਵਾਲੇ, ਭਾਂਡੇ ਕਲੀ ਕਰਾ ਲਓ ਜੀ, ਭਾਂਡੇ ਕਲੀ। ਤੇ ਅੱਜ ਕੱਲ੍ਹ ਤਾਂ ਕੋਈ ਦੇਖਿਆ ਹੀ ਨਹੀਂ ਹੈਗਾ ਕੋਈ ਭਾਂਡੇ ਕਲੀ ਕਰਨ ਵਾਲਾ। ਤੇ ਪਹਿਲਾਂ ਪਿੱਤਲ ਦੇ ਭਾਂਡੇ ਕਲੀ ਕਰਕੇ ਹੀ ਵਰਤੇ ਜਾਂਦੇ ਸੀ। ਮੈਨੂੰ ਆਪਣੇ ਬਚਪਨ ਦੀ ਗੱਲ ਯਾਦ ਆ ਗਈ, ਜਦੋਂ ਅਸੀਂ ਛੋਟੇ ਹੁੰਦੇ ਸੀਗੇ ਤੇ ਇੱਕ ਅੰਕਲ ਆਉਂਦੇ ਹੁੰਦੇ ਸੀਗੇ ਸਾਡੇ ਪਿੰਡ ਭਾਂਡੇ ਕਲੀ ਕਰਨ ਵਾਸਤੇ। ਉਹਨੇ ਮਹੀਨੇ 2 ਕੁ ਮਹੀਨਿਆਂ ਬਾਅਦ ਆਉਣਾ ਤੇ ਉਹਨਾਂ ਨੇ ਸਾਰੇ ਪਿੰਡ 'ਚ ਪਹਿਲਾਂ ਗਲੀਆਂ ਦੇ ਵਿੱਚ ਘੁੰਮਣਾ ਬਈ ਜਿਹਦਾ ਜਿਹਦਾ ਕੋਈ ਭਾਂਡਾ ਕਲੀ ਕਰਨ ਵਾਲਾ ਆ, ਕੋਈ ਪਤੀਲੀ, ਕੋਈ ਕੜਾਹੀ, ਕੋਈ ਪਰਾਤ, ਕੋਈ ਬਾਲਟੀਆਂ ਆਪਣੇ ਪਸ਼ੂ ਚੋਣ ਵਾਲੀਆਂ, ਤੇ ਉਹ ਇਕੱਠੀਆਂ ਕਰਕੇ ਤੇ ਸਾਰੀਆਂ ਉਹਨਾਂ ਨੇ ਇੱਕ ਜਗ੍ਹਾ 'ਤੇ, ਕੋਈ ਖੁੱਲ੍ਹੀ ਜਿਹੀ ਜਗ੍ਹਾ 'ਤੇ ਨਾ ਬਹਿ ਜਾਣਾ। ਤੇ ਉੱਥੇ ਫਿਰ ਉਹਨਾਂ ਨੇ ਜਿੱਦਾਂ ਅੱਗ ਬਾਲ ਕੇ ਭਾਂਡੇ ਕਲੀ ਕਰਨੇ। ਅਤੇ ਅਸੀਂ ਨਾ ਸਾਰਿਆਂ ਨੇ ਬੱਚਿਆਂ ਨੇ ਜਿੱਦਾਂ ਕੋਈ ਜਾਦੂ ਹੁੰਦਾ ਸੀ ਇੱਦਾਂ ਦੇਖਣਾ ਉਹਨਾਂ ਦੇ ਕੋਲ ਬਹਿ ਕੇ, ਤਾਂ ਕਹਿਣਾ ਦੇਖੋ ਜਾਦੂ ਹੋਣ ਲੱਗਾ। ਉਹਨਾਂ ਨੇ ਸਿਲਵਰ ਕਲਰ ਦੀ ਨਾ ਇੱਕ ਪੱਤੀ ਜਿਹੀ ਹੁੰਦੀ ਸੀ, ਅੱਗ ਬਾਲ ਕੇ ਉਹ ਵਿੱਚ ਫੇਰ ਦੇਣੀ ਅਤੇ ਫਿਰ ਇੱਕ ਕੱਪੜਾ ਲੈ ਕੇ ਰੂੰ ਜਿਹਾ ਇੱਦਾਂ ਵਿੱਚ ਘੁਮਾ ਦੇਣਾ, ਜਿੱਦਾਂ ਅਸੀਂ ਭਾਂਡੇ ਮਾਂਜੀ ਦੇ ਜਿੱਦਾਂ ਵਿੱਚ ਚੰਗੀ ਤਰ੍ਹਾਂ ਘੁਮਾ ਦੇਣਾ ਤਾਂ ਚਾਂਦੀ ਵਾਂਗਰ ਭਾਂਡੇ ਚਮਕ ਜਾਣੇ ਅਤੇ ਬੜੇ ਸੋਹਣੇ ਹੋਣੇ। ਅਤੇ ਅਸੀਂ ਬੜੇ ਹੈਰਾਨ ਹੋਣਾ, ਅਸੀਂ ਕਹਿਣਾ ਦੇਖ ਲੈ ਕਿੱਦਾਂ ਦਾ ਸੀ। ਕਹਿਣਾ ਦੇਖੋ ਤੁਹਾਡੇ ਸੋਨੇ ਦੇ ਭਾਂਡੇ ਅਸੀਂ ਤੁਸੀਂ ਖੁਸ਼ ਹੋਈ ਜਾਂਦੇ ਆ, ਮੈਂ ਤੁਹਾਡੇ ਸੋਨੇ ਦੇ ਭਾਂਡੇ ਚਾਂਦੀ ਦੇ ਕਰ ਦਿੱਤੇ, ਸੋਨਾ ਤਾਂ ਵਧੀਆ ਹੁੰਦਾ ਆ। ਅਸੀਂ ਫਿਰ ਬੜੇ ਹੈਰਾਨ ਹੋਣਾ ਵੀ ਵਾਕਿਆ ਹੀ ਹੈ ਨਾ, ਸੱਚੀ ਸਾਡੇ ਭਾਂਡੇ ਸੋਨੇ ਦੇ ਸੀ, ਇਹ ਚਾਂਦੀ ਦੇ ਕਰ ਦਿੱਤੇ। ਅਤੇ ਦੇਖੋ ਕਿੰਨਾ ਭੋਲਾ ਬਚਪਨ ਹੁੰਦਾ ਹੈ, ਪਰ ਅੱਜ ਕੱਲ੍ਹ ਨਹੀਂ ਹੈਗਾ। ਅੱਜ ਕੱਲ੍ਹ ਬੱਚੇ <laughs> ਬਹੁਤ ਚੁਸਤ ਆ, ਬੱਚਿਆਂ ਨੂੰ ਸਭ ਕੁਛ ਪਤਾ ਆ। ਅਤੇ ਬਚਪਨ ਬਹੁਤ ਵਧੀਆ ਸੀ ਸਾਡਾ। ਅਤੇ ਦੇਖ ਲਓ ਅੱਜ ਦਾ ਬਚਪਨ ਤੁਹਾਡੇ ਸਾਹਮਣੇ ਹੀ ਆ। ਇਹ ਹਰ ਵੇਲੇ ਸ਼ਰਾਰਤਾਂ 'ਤੇ ਰਹਿੰਦਾ ਆ ਅਤੇ ਇਹ ਕਹਿੰਦਾ ਮੈਂ ਰੋਸਟ ਹੋਏ ਮਖਾਣੇ ਖਾਣੇ ਆ, ਨਹੀਂ ਤਾਂ ਕਹਿੰਦਾ ਮੈਂ ਆਹ ਕੱਚੇ ਖਾਣੇ। ਮੈਂ ਕਿਹਾ ਕੱਚੇ ਨਹੀਂ ਖਾਣੇ ਹੈਗੇ। ਅਤੇ ਵੈਸੇ ਤਾਂ ਜਿਹੜੇ ਮੈਂ ਰੱਖੇ ਆ ਮਖਾਣੇ, ਇਹਦੇ ਵਾਸਤੇ ਰੱਖੇ ਆ। ਮੈਂ ਸਵੇਰ ਨੂੰ ਇਹਨੂੰ ਤਵੇ ਦੇ ਉੱਤੇ ਰੋਸਟ ਕਰਕੇ ਦਿੰਦੀ ਹੁੰਦੀ ਹਾਂ ਆਪਣੇ ਸ਼ੋਰਟ ਬ੍ਰੇਕ ਦੇ ਲਈ, ਸਕੂਲ ਲੈ ਕੇ ਜਾਂਦਾ ਆ। ਅਤੇ ਹੁਣ 2 ਕੁ ਦਿਨ ਹੋ ਗਏ, ਕਹਿੰਦਾ ਮੈਂ ਲੈ ਕੇ ਨਹੀਂ ਜਾਣੇ। ਫਿਰ ਘਰੇ ਜਿਸ ਵੇਲੇ ਇਹ ਸਕੂਲ ਜਾਣ ਤੋਂ ਪਹਿਲਾਂ ਦੁੱਧ ਪੀਂਦਾ ਆ, ਫਿਰ ਮੈਂ ਇਹਦੀ ਰੋਟੀ ਬਣਾਉਣ ਤੋਂ ਬਾਅਦ ਤਵੇ ਦੇ ਉੱਤੇ ਥੋੜ੍ਹਾ ਜਿਹਾ ਘੇ ਪਾ ਕੇ ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰਕੇ ਦਿੰਦੀ ਹੁੰਦੀ ਹਾਂ ਅਤੇ ਫਿਰ ਖਾ ਕੇ ਚਲ ਜਾਂਦਾ ਆ। ਅਤੇ ਵਧੀਆ ਚੀਜ਼ ਹੈ, ਬੱਚਿਆਂ ਨੂੰ ਇੱਦਾਂ ਦੀਆਂ ਚੀਜ਼ਾਂ ਖਾਣ ਦੀ ਆਦਤ ਪਾਉਣੀ ਚਾਹੀਦੀ ਹੈ। ਜਿਹੜੇ ਅਸੀਂ ਆਪਣੇ ਕੁਰਕੁਰੇ, ਲੇਜ਼ ਵਗੈਰਾ ਬੱਚੇ ਖਾਂਦੇ ਆ, ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਆ ਅਤੇ ਇਹ ਚੀਜ਼ਾਂ ਫਾਇਦੇਮੰਦ ਆ, ਬੱਚਿਆਂ ਨੂੰ ਇਹੀ ਦੇਣੀਆਂ ਚਾਹੀਦੀਆਂ ਆ। ਅਤੇ ਲਓ ਜੀ, ਗੱਲ ਹੋ ਰਹੀ ਸੀਗੀ ਕੜਾਹੀ ਦੀ, ਅਤੇ ਇਹ ਹੁਣ ਕੜਾਹੀ ਸਾਡੀ ਕੜਾਹੀ ਹੈ ਬਸ ਇਸ ਕੰਮ ਲਈ ਰੱਖੀ ਹੋਵਾ ਪਿੰਨੀਆਂ ਬਣਾਉਣ ਲਈ, ਜੇ ਆਟਾ ਊਟਾ ਭੁੰਨਣਾ ਹੋਵੇ। ਜੇ ਜ਼ਿਆਦਾ ਬਣਾਉਣੀ ਹੋਵੇ ਫਿਰ ਅਸੀਂ ਹੋਰ ਵੱਡੀ ਕੜਾਹੀ ਆ, ਉਹਦੇ ਵਿੱਚ ਕਰ ਲਈਦਾ, ਖੋਆ ਖੂਆ ਕਾੜ੍ਹਨਾ ਹੋਵੇ। ਅਤੇ ਮੈਂ ਥੋੜ੍ਹੀ ਪੰਜੀਰੀ ਬਣਾਉਣੀ ਸੀਗੀ ਅਤੇ ਕਿੱਲੋ ਕੁ ਆਟੇ ਦੀ, ਕਿੱਲੋ ਸਵਾ ਕੁ ਕਿੱਲੋ ਆਟੇ ਦੀ ਬਣਾਉਂਗੀ ਮੈਂ ਪੰਜੀਰੀ। ਜੇਕਰ ਵਿੱਚ ਹੋਰ ਵੀ ਕੁਛ ਪਾਉਣਾ ਹੁੰਦਾ, ਜਿੱਦਾਂ ਬੇਸਣ ਆ ਜਾਂ ਅਲਸੀ ਜਾਂ ਆਪਣੇ ਮੂੰਗੀ ਦਾ ਆਟਾ, ਫਿਰ ਆਪਣੇ ਕਣਕ ਦੇ ਆਟੇ ਦੀ ਮਾਤਰਾ ਘੱਟ ਕਰ ਲਈਦੀ ਆ। ਅਤੇ ਹੁਣ ਮੈਂ ਸਿਰਫ ਆਟਾ ਹੀ ਪਾਉਂਗੀ, ਕਿਉਂਕਿ ਹੁਣ ਮੌਸਮ ਬਦਲ ਗਿਆ ਆ ਅਤੇ ਇੰਨੀ ਹੁਣ ਠੰਡ ਨਹੀਂ ਹੈਗੀ। ਠੰਡ ਦੇ ਵਿੱਚ ਤਾਂ ਅਲਸੀ ਉਲਸੀ ਪੈ ਜਾਂਦੀ ਆ। ਅਤੇ ਜੇ ਹੁਣ ਮੂੰਗੀ ਵੀ ਹਾਲੇ ਇੰਨੀ ਗਰਮੀ ਵੀ ਨਹੀਂ ਹੈਗੀ, ਮੂੰਗੀ ਜ਼ਿਆਦਾ ਗਰਮੀ ਹੋਵੇ ਤਾਂ ਫਿਰ ਵਧੀਆ ਲੱਗਦੀ ਆ। ਅਤੇ ਇਸ ਕਰਕੇ ਮੈਂ ਸਿਰਫ ਆਟਾ ਹੀ ਪਾਉਂਗੀ। ਬਾਕੀ ਸਭ ਦੀ ਆਪਣੀ ਆਪਣੀ ਪਸੰਦ ਹੁੰਦੀ ਆ, ਕੋਈ ਆਟੇ ਦੀ ਪੰਜੀਰੀ ਖਾ ਕੇ ਖੁਸ਼ ਹੁੰਦਾ, ਕੋਈ ਬੇਸਣ ਦੀ ਅਤੇ ਕੋਈ ਸੂਜੀ ਦੀ। ਅਤੇ ਮੈਂ ਇੱਕ ਵਾਰ ਸੂਜੀ ਦੀ ਵੀ ਬਣਾਈ ਸੀ, ਉਹ ਇੰਨੀ ਖਾਸ ਕਿਸੇ ਨੂੰ ਨਹੀਂ ਪਸੰਦ ਆਈ, ਕਹਿੰਦੇ ਆਟੇ ਦੀ ਸੋਹਣੀ ਲੱਗਦੀ ਆ। ਅਤੇ ਇਸ ਕਰਕੇ ਸਾਰਿਆਂ ਦੀ ਪਸੰਦ ਦਾ ਖਿਆਲ ਰੱਖਣਾ ਪੈਂਦਾ ਆ, ਇਸ ਕਰਕੇ ਅਸੀਂ ਆਟੇ ਦੀ ਹੀ ਪੰਜੀਰੀ ਬਣਾਈ ਦੀ ਆ। ਅਤੇ ਆਹ ਦੇਖੋ ਜੀ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਮੈਂ ਬਦਾਮ ਅਤੇ ਫੂਲ ਮਖਾਣੇ ਗੂੰਦਾਂ ਨੂੰ ਮੈਂ ਚੰਗੀ ਤਰ੍ਹਾਂ ਨਹੀਂ ਮੈਂ ਪੀਸੂੰਗੀ, ਇਹਨਾਂ ਨੂੰ ਦਰੜ ਫਰੜ ਜਿਹਾ ਕਰੂੰਗੀ ਤੇ ਇੱਦਾਂ ਸੋਹਣੇ ਲੱਗਦੇ ਇਹ ਕਰੰਚੀ ਕਰੰਚੀ ਜਿਹੇ। ਤੇ ਹੁਣ ਆਟਾ ਭੁੱਜਣ ਨੂੰ ਕਾਫੀ ਟਾਈਮ ਲੱਗ ਗਿਆ, ਕਿਉਂਕਿ ਮਿੰਨੀ ਮਿੰਨੀ ਗੈਸ 'ਤੇ ਮੈਂ ਭੁੰਨੂਗੀ। ਤੇ ਇੱਧਰ ਅਰਮਾਨ ਕਹਿੰਦਾ ਬਦਾਮ, ਮੈਂ ਕਿਹਾ ਬਦਾਮ ਮੈਂ ਤਾਂ ਹੀ ਦਬਾ ਪੀਹ ਦਿੱਤੇ ਆ ਵੀ ਤੁਸੀਂ ਤਾਂ ਇੱਦਾਂ ਸਾਰੇ ਚੱਕ ਦੇਣੇ ਆ। ਤੇ ਗੈਸ ਮੈਂ ਹੁਣ ਥੱਲੇ ਲਾਹ ਕੇ ਰੱਖ ਲਈ, ਕਿਉਂਕਿ ਮੈਂ ਹੁਣ ਥੱਕ ਗਈ ਸੀਗੀ, ਟਾਈਮ ਬਹੁਤ ਲੱਗ ਗਿਆ ਆਟਾ ਭੁੰਨਣ ਨੂੰ। ਤੇ ਲਓ ਜੀ, ਮੈਨੂੰ 1 ਘੰਟਾ ਹੋ ਚੱਲਾ ਆਟਾ ਭੁੰਨਦੀ ਨੂੰ, ਤੇ ਹੁਣ ਮੈਂ ਹਾਰ ਕੇ ਗੈਸ ਲਾਹ ਕੇ ਥੱਲੇ ਰੱਖ ਲਿਆ, ਕਿਉਂਕਿ ਖੜ੍ਹ ਕੇ ਹੁਣ ਮੈਂ ਥੱਕ ਗਈ ਸੀਗੀ ਤੇ ਮੈਂ ਥੱਲੇ ਗੈਸ ਰੱਖ ਲਿਆ। ਤੇ ਮੈਂ ਪੁੱਛ ਰਹੀ ਸੀਗੀ ਪਰਮਵੀਰ ਹੁਣਾਂ ਨੂੰ, ਮੈਂ ਕਿਹਾ ਤੁਹਾਨੂੰ ਸਮੈਲ ਆਉਂਦੀ ਆ? ਕਹਿੰਦੇ ਵੀ ਹੁਣ ਮਿੰਨੀ ਮਿੰਨੀ ਜਿਹੀ ਸਮੈਲ ਆਉਂਦੀ ਹੈ। ਤੇ ਮੈਨੂੰ ਥੋੜ੍ਹਾ ਹੌਸਲਾ ਹੋ ਗਿਆ ਤੇ ਹੁਣ ਆਟੇ ਨੇ ਵੀ ਥੋੜ੍ਹਾ ਜਿਹਾ ਘੇ ਛੱਡ ਦਿੱਤਾ ਹੈ ਤੇ ਹੁਣ ਮੈਂ ਕਿਹਾ ਥੋੜ੍ਹਾ ਟਾਈਮ ਲੱਗਣਾ ਆ। ਜਦੋਂ ਆਟਾ ਘੇ ਛੱਡਣ ਲੱਗ ਪਵੇ ਤੇ ਫਿਰ ਸਮੈਲ ਵੀ ਬਹੁਤ ਸੋਹਣੀ ਆਉਣ ਲੱਗ ਪੈਂਦੀ ਆ। ਫਿਰ ਇਹਦਾ ਮਤਲਬ ਇਹ ਹੋ ਗਿਆ ਵੀ ਸਾਡਾ ਹੁਣ ਆਟਾ ਭੁੱਜ ਚੁੱਕਾ ਹੈ, ਪਰ ਫਿਰ ਵੀ ਹਾਲੇ ਮੈਂ ਥੋੜ੍ਹਾ ਚਿਰ ਹੋਰ ਇਹਨੂੰ ਭੁੰਨੂਗੀ। ਆਹ ਦੇਖੋ, ਤੁਸੀਂ ਹੁਣ ਦੇਖ ਸਕਦੇ ਵੀ ਹੁਣ ਸਾਡਾ ਆਟਾ ਬਿਲਕੁਲ ਭੁੱਜ ਗਿਆ ਆ। ਤੇ ਹੁਣ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਨਾ ਸੁੰਢ ਪਾਉਂਗੀ, ਕਿਉਂਕਿ ਸੁੰਢ ਵੀ ਫਿਰ ਥੋੜ੍ਹੀ ਜਿਹੀ ਭੁੱਜ ਜਾਊਗੀ। ਬਾਕੀ ਤਾਂ ਸਾਰਾ ਸਮਾਨ ਭੁੱਜਾ ਆ, ਡਰਾਈ ਫਰੂਟ ਵਗੈਰਾ, ਤੇ ਇਹ ਵੀ ਥੋੜ੍ਹੀ ਜਿਹੀ ਮੈਂ ਭੁੰਨੂਗੀ ਵਿੱਚ। ਇਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਉਂਗੀ ਜੀ ਥੋੜ੍ਹੀਆਂ ਜਿਹੀਆਂ ਦਾਖਾਂ ਤੇ ਬਾਕੀ ਡਰਾਈ ਫਰੂਟ ਜਿਹੜਾ ਭੁੰਨ ਕੇ ਪੀਸਿਆ ਸੀਗਾ, ਸੌਂਫ ਸੀਗੀ, ਸਾਰਾ ਕੁਛ ਹੁਣ ਮੈਂ ਇਹਦੇ ਵਿੱਚ ਮਿਕਸ ਕਰ ਦੂੰਗੀ। ਤੇ ਲਾਸਟ ਦੇ ਵਿੱਚ ਅਸੀਂ ਇਹਦੇ ਵਿੱਚ ਪਾਵਾਂਗੇ ਬੂਰਾ, ਖੰਡ ਦਾ ਬੂਰਾ। ਤੇ ਫਿਰ ਗੈਸ ਬੰਦ ਕਰਨ ਤੋਂ ਬਾਅਦ ਵੀ ਅਸੀਂ ਇਹਨੂੰ ਹਿਲਾਵਾਂਗੇ ਥੋੜ੍ਹਾ ਟਾਈਮ, ਕਿਉਂਕਿ ਕੜਾਹੀ ਗਰਮ ਆ, ਥੱਲੇ ਲੱਗਣ ਦਾ ਵੀ ਡਰ ਹੁੰਦਾ ਆ। ਤੇ ਲਓ ਜੀ, ਸਾਡੀ ਪੰਜੀਰੀ ਬਣ ਕੇ ਤਿਆਰ ਆ। ਤੇ ਹੁਣ ਅਸੀਂ ਇਹਨੂੰ ਠੰਡੀ ਹੋਣ ਤੋਂ ਬਾਅਦ ਪਲਾਸਟਿਕ ਦੇ ਡੱਬੇ ਦੇ ਵਿੱਚ ਪਾ ਕੇ ਰੱਖਾਂਗੇ ਤੇ ਸਵੇਰ ਨੂੰ ਚਾਹ ਦੇ ਨਾਲ ਖਾਵਾਂਗੇ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਅੱਜ ਦੀ ਇਹ ਪੰਜੀਰੀ ਦੀ ਰੈਸਿਪੀ ਕਿੱਦਾਂ ਦੀ ਲੱਗੀ ਆ। ਤੇ ਨਾਲੇ ਜਿਹੜੀ ਮੈਂ ਗੱਲ ਕੀਤੀ ਆਪਣੇ ਭਾਂਡੇ ਕਲੀ ਕਰਨ ਵਾਲੇ, ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿਹਨੇ ਕਿਹਨੇ ਉਹ ਸਮਾਂ ਦੇਖਿਆ ਆ ਜਦੋਂ ਗਲੀਆਂ ਦੇ ਵਿੱਚ ਭਾਈ ਭਾਂਡੇ ਕਲੀ ਕਰਨ ਆਉਂਦੇ ਹੁੰਦੇ ਸੀਗੇ, ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ।